ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਜੀ ਅੱਜ ਦੇ ਵਲੌਗ 'ਚ ਸਵਾਗਤ। ਲੋ ਜੀ, ਰਾਤੀ ਪੈ ਲਿਆ ਮੀਂਹ ਪੂਰਾ ਜ਼ੋਰ ਤੇ, ਤੇ ਹਨੇਰੀ ਬਹੁਤ ਚੱਲੀ ਆ। ਦੇਖੋ ਜੀ, ਬਾਜਰਾ ਬੂਜਰਾ ਸਭ ਟੇਢਾ ਕਰਤਾ, ਧਾਨ ਵੀ ਗੇਰ ਤੇ ਜੀ ਕਾਫੀ। ਤੇ ਪਾਣੀ ਆ ਸਾਰਾ ਖੜਾ ਜੀ ਮੀਂਹ ਦਾ। ਤੇ ਆ ਚਲਾਣੇ ਤੇ ਆਲੂ ਆ ਬੂਟਿਆਂ ਵਾਲੇ ਖੇਤ 'ਚ, ਕੱਲ੍ਹ ਇਹ ਵੀ ਵਾਹਤਾ ਤਾ ਜੀ। ਇਹ ਵੀ ਹੁਣ ਗਿੱਲਾ ਹੈਗਾ ਇਹਦੇ, ਕਿਉਂਕਿ ਪਾਣੀ ਤਾਂ ਇਹਨੇ ਲਿਆ ਪੀ, ਕਿਉਂਕਿ ਜ਼ਿਆਦਾ ਇਹ ਡਾਕਰ ਨਹੀਂ ਹੈਗਾ, ਰੇਤਲਾ ਜਿਹਾ ਹੀ ਹੈ। ਤੇ ਰੂਟਾਵੇਟਰ ਨਾਲ ਵਾਹਤਾ ਤਾ ਇਹ, ਇਹਦੇ ਵਿੱਚ ਆਲੂ ਲਾਣੇ ਤਾਂ ਕਰਕੇ ਇਹ ਵੀ ਹੈਗਾ ਹੁਣ ਗਿੱਲਾ ਏ। ਇਹਨੂੰ ਫੇਰ ਇੱਕ ਵਾਰ ਹਲਾਂ ਨਾਲ ਵਾਹ ਕੇ ਤਾਂ ਵੱਟਾਂ ਪੈਣੀਆਂ ਇਹਦੀਆਂ ਹੁਣ, ਕਿਉਂਕਿ ਮੀਂਹ ਜ਼ਿਆਦਾ ਪੈ ਲਿਆ, ਜਿੱਕ ਜਿਹਾ ਵੱਜ ਗਿਆ ਹੁਣ ਇਹਦਾ। ਤੇ ਉੱਧਰ ਧਾਨਾਂ ਦਾ ਵੀ ਕੰਮ ਰੁਕ ਗਿਆ ਹੁਣ, ਆਹ ਖੱਤਾ ਵੱਢਣਾ ਤਾ ਜੀ ਅੱਜ। ਤੇ ਇਹਦੇ ਵਿੱਚ ਹੈਗਾ ਖੜਾ ਹੁਣ ਪਾਣੀ, ਤਾਂ ਕਰਕੇ ਹੁਣ ਅੱਜ ਦੀ ਧੁੱਪ ਲਵਾ ਕੇ ਕੱਲ੍ਹ ਨੂੰ ਵੱਢੂਗੇ। ਉੱਧਰ ਜਿਹੜਾ 1 ਕਿੱਲੇ ਦੇ ਤਕਰੀਬਨ ਵੱਢਿਆ ਪਿਆ ਜੀ, ਤੇ ਇਹਦਾ ਸਵਾ ਕੁ ਕਿੱਲਾ ਝੜਿਆ ਆਪਣਾ। ਉਹ ਟਰਾਲੀ ਹੁਣ ਘਰੀਓ ਖੜਾਈ ਵੀ ਅੰਦਰ ਸ਼ੈੱਡ 'ਚ। ਤੇ ਉੱਧਰ ਹੁਣ ਧਾਨਾਂ ਦਾ ਕੰਮ ਹੁਣ ਤਕਰੀਬਨ ਰੁਕ ਗਿਆ। ਅੱਜ ਬੰਦਿਆਂ ਨੇ ਜਾਣਾ ਤਾਂ ਉਹ ਉੱਧਰ ਕਿਸੇ ਜ਼ਿਮੀਂਦਾਰ ਦਾ ਵੱਢਿਆ ਤਾ, ਉਹਦਾ ਝਾੜਨ ਜਾਣਾ ਤਾਂ, ਹੁਣ ਉਹਦਾ ਕੱਲ੍ਹ ਨੂੰ ਝਾੜੂਗੇ ਮੇਰੇ ਹਿਸਾਬ ਨਾਲ। ਬਾਕੀ ਧੁੱਪ ਚੜ੍ਹ ਗਈ ਅੱਜ ਸੋਹਣੀ, ਜੇ ਧੁੱਪ 2-3 ਘੰਟੇ ਲੱਗ ਵੀ ਗਈ ਵਧੀਆ, ਤਾਂ ਵੀ ਤਕਰੀਬਨ ਚੱਲ ਪਊਗਾ ਕੰਮ ਧਾਨਾਂ ਦਾ। ਬਾਕੀ ਦੇਖਦੇ ਸ਼ਾਮ ਤੱਕ, ਲੇਬਰ ਨੂੰ ਕਿਹਾ ਵੀ ਸ਼ਾਮ ਨੂੰ ਵੱਢ ਦਿਓ ਆਹ ਖੱਤਾ, ਜੇ ਹੋਇਆ ਟਾਈਮ ਉਹਨਾਂ ਨੇ ਵੱਢ ਦੇਣਾ ਆਪੇ ਆ ਕੇ। ਬਾਕੀ ਦਿਖਾਉਂਦੇ ਜੀ ਅੱਜ ਦਿਨਾਂ 'ਚ ਕੰਮਕਾਰ ਅੱਜ ਚੱਲਦੇ ਜਿਹੜੇ। ਤੇ ਬਾਕੀ ਇੱਧਰ ਮੱਕੀ ਹੈ ਜੀ ਬੀਜੀ ਵੀ ਪਛੇਤੀ ਚਾਚੇ ਹੋਣੀ, ਮੱਕੀ ਹੋਈ ਹਜੇ ਖੜੀ ਹੋਇਆ ਤੇ ਪਾਣੀ ਪੂਰਾ ਖੜਾ ਜੀ ਮੀਂਹ ਦਾ। ਬਾਕੀ ਉੱਦਾਂ ਬੂਟਿਆਂ ਨੂੰ ਫਾਇਦਾ ਵੀ ਹੋਇਆ ਜੀ ਇੱਕ ਮੀਂਹ ਦਾ, ਇਹਦਾ ਪਾਣੀ ਵੀ ਲੱਗ ਗਿਆ ਬੂਟਿਆਂ ਨੂੰ, ਪਾਣੀ ਦੀ ਹੁਣ ਲੋੜ ਨਹੀਂ ਪੈਣੀ ਹੈਗੀ ਲਾਉਣ ਦੀ। ਤੇ ਨੁਕਸਾਨ ਵੀ ਹੈਗਾ ਜੀ ਨਾਲ ਵਿੱਚੋਂ ਵਿੱਚ, ਧਾਨ ਜਿਹੜੇ ਹੁਣ ਵੱਢੇ ਪਏ ਤੇ ਜੀ, ਉਹਦਾ ਹੀ ਪਾਣੀ ਕੱਢ ਕੇ ਗਏ ਸਵੇਰੇ, ਕਿਉਂਕਿ ਪਾਣੀ ਜ਼ਿਆਦਾ ਖੜ ਗਿਆ ਤਾ ਜੀ ਧਾਨਾਂ 'ਚ। ਬਾਕੀ ਹਨੇਰੀ ਦੇਖੋ ਜੀ ਪੂਰੀ ਚੱਲੀ, ਹਵਾ ਬਹੁਤ ਆਈ। ਤੜਕੇ 2 ਕੁ ਵਜੇ ਤੇ ਮੀਂਹ ਸਟਾਰਟ ਹੋ ਗਿਆ ਤਾ। ਆਹ ਦੇਖੋ ਜੀ, ਪੱਤੇ ਪੱਤੇ ਹੋਏ ਵੇ ਸਾਰੇ ਖੇਤ 'ਚ। ਤੇ ਆਹ ਸਾਰਾ ਪਾਣੀ ਮੀਂਹ ਦਾ ਖੜਾ ਜੀ, ਇੰਨਾ ਮੀਂਹ ਪਿਆ। ਤੇ ਬਾਕੀ ਜਿਹੜੇ ਧਾਨ ਅਸੀਂ ਝਾੜੇ ਤੇ ਤੁਹਾਨੂੰ ਉਹ ਵੀ ਦਿਖਾਉਂਦੇ ਐ ਵੀ ਜਿੱਥੇ ਧਾਨ ਪਹਿਲਾਂ ਗਿਰੇ ਵੇ ਤੇ, ਪਹਿਲਾਂ ਵੀ ਜਦ ਮੀਂਹ ਪਿਆ ਤੇ ਜਦ ਵੀ ਧਾਨ ਗਿਰੇ ਵੇ ਤੇ ਪਾਣੀ ਉੱਦਾਂ ਹੀ ਖੜਾ ਤਾ, ਹੁਣ ਵੀ ਪਾਣੀ ਉੱਦਾਂ ਹੀ ਖੜਾ ਜੀ। ਕਿਉਂਕਿ ਇਹ ਹੈਗਾ ਜੀ ਖੇਤ ਮਾੜਾ ਜਿਹਾ ਡਾਕਰ, ਇਹਦੇ ਵਿੱਚ ਪਾਣੀ ਸੁੱਕਦਾ ਨਹੀਂ ਹੈਗਾ ਸੌਖਾ ਜਿਹਾ। ਤੇ ਆਹ ਦੇਖੋ ਜੀ, ਇਹ ਸਾਰਾ ਮੀਂਹ ਦਾ ਪਾਣੀ ਹੈ ਜੀ ਇਹਦੇ ਵਿੱਚ।
ਇੱਥੇ ਤੇ ਪਤਾ ਲੱਗ ਜਾਂਦਾ ਜੀ ਮੀਂਹ ਕਿੰਨੇ ਕੁ ਉਹਦੇ ਨਾਲ ਪਿਆ ਵਾ। ਆ ਦੇਖੋ, ਸਾਰਾ ਪਾਣੀ ਓ ਪਾਣੀ ਖੜਾ। ਤੇ ਬਾਕੀ ਆਹ ਖੱਤਾ ਵੱਢਿਆ ਵਾ ਜੀ ਆਪਣਾ ਧਾਨਾਂ ਦਾ। ਲੋ ਜੀ, ਆਹ ਦੇਖੋ ਪਾਣੀ ਖੜਾ। ਤੇ ਉੱਧਰ ਪਰਾਲੀ ਦਾ ਵੀ ਹੁਣ ਨੁਕਸਾਨ ਹੈ। ਪਰਾਲੀ ਵਾਲੇ ਬੰਦੇ ਨੂੰ ਵੀ ਕਰਾਂਗੇ ਜੀ ਫੋਨ, ਜਿਹਨੂੰ ਵੇਚੀ ਹੈ, ਵੀ ਇਹਨੂੰ ਕੱਲੀ ਕੱਲੀ ਫੋਲ ਜਾ। ਤੇ ਬਾਕੀ ਸਾਰੇ ਖੇਤ 'ਚ ਤਕਰੀਬਨ ਇੱਥੇ ਕੰਨੂ ਆਹ ਤੱਗੀ ਗਿਰੀ ਤੀ ਜੀ ਉਰੇ ਕੰਨੂ, ਜਿਹੜੀ ਆਪਣੇ ਧਾਨਾਂ ਦੀ, ਉਹੀ ਧਾਨ ਥੱਲੇ ਗਿਰ ਕੇ ਤਾਂ ਹੀ ਜੀ ਲੁੰਗ ਗਏ ਵੇ। ਆ ਦੇਖੋ, ਇੱਥੋਂ ਨੂੰ ਦਿਖਦੇ ਹੋਣੇ। ਆ ਦੇਖੋ ਜੀ, ਹਰੇ ਹਰੇ ਜੇ, ਇਹ ਸਾਰੇ ਧਾਨ ਹੈ ਜੀ ਜੰਮੇ ਵੇ, ਜਿਹੜੇ ਥੱਲੇ ਗਿਰੇ ਤੇ। ਤੇ ਆਹ ਖੱਤਾ ਜੀ ਆਪਣਾ ਵੱਢਿਆ ਪਿਆ, ਇਹਦੇ ਵਿੱਚ ਵੀ ਪਾਣੀ ਖੜਾ ਜੀ ਕਿਤੇ ਕਿਤੇ। ਇਹਦਾ ਵੀ ਕਰਦੇ ਜੀ ਕੋਈ ਇੰਤਜ਼ਾਮ। ਵੈਸੇ ਤਕਰੀਬਨ ਮਾੜਾ ਮੋਟਾ ਇਹਦਾ ਕੱਢ ਗਏ ਤੇ ਪਾਣੀ। ਆਹ ਦੇਖੋ ਜੀ, ਆਹ ਬਣਾਈ ਵੀ ਲੀਹ, ਪਾਣੀ ਆ ਖੱਤੇ 'ਚ ਨੂੰ ਕੱਢਤਾ ਤੇ ਥੱਲੇ, ਕਿਉਂਕਿ ਵਿਹਲਾ ਹੀ ਹੈ। ਤੇ ਆ ਪਿਆ ਜੀ ਆਪਣਾ ਵੱਢੇ ਵੇ ਧਾਨ। ਇਹ ਮੀਂਹ ਨੇ ਇਹਦੇ ਕਰਕੇ ਹੀ ਨੁਕਸਾਨ ਹੁੰਦਾ ਆ ਜਿਹੜਾ ਹੁਣ ਜ਼ਿਮੀਂਦਾਰਾਂ ਦਾ ਪੈਂਦੀ ਰੱਬ ਦੀਆਂ ਮਾਰਾਂ ਹੈ, ਉੱਧਰ ਰੱਬ ਦੀ ਮਾਰ ਹੈ ਜੀ। ਤੇ ਬਾਕੀ ਮੰਡੀਆਂ ਵੀ ਤੁਹਾਨੂੰ ਪਤਾ ਹੀ ਹੈ, ਖੁੱਲ੍ਹਦੀਆਂ ਨਹੀਂ ਹੈਗੀਆਂ। ਤੇ ਉਹ ਖੱਤਾ ਕੱਲ੍ਹ ਝਾੜ ਹੋ ਗਿਆ, ਉਹ ਨਾਲ ਵਾਲਾ ਵੱਢਿਆ ਪਿਆ ਆ। ਆ ਹੁਣ ਝਾੜੂੰਗੇ ਜੀ 2 ਦਿਨ ਰੁਕ ਕੇ, ਕਿਉਂਕਿ ਧੁੱਪ ਲੱਗਣੀ ਇਹਨੂੰ। ਆਹ ਪਾਣੀ ਵੀ ਸੌਖਾ ਨਹੀਂ ਸੁੱਕਣਾ ਹੈਗਾ ਜੀ ਇਹਦਾ, ਕਿਉਂਕਿ ਧਾਨਾਂ ਵਾਲੇ ਖੇਤ ਹੈ। ਬਾਕੀ ਚਲੋ ਜੀ, ਚੱਲਦੇ ਆ ਘਰ ਨੂੰ, ਅੱਗੇ ਮਿਲ ਦਿਖਾਉਂਦੇ ਜੀ ਤੁਹਾਨੂੰ। ਜੀ ਆਹ ਦੇਖੋ ਹਨੇਰੀ ਦਾ ਨੁਕਸਾਨ, ਮੱਕੀ ਸਾਰੀ ਲੰਮੀ ਪੈ ਗਈ ਵੀ ਇੱਧਰ ਇੱਧਰ ਤੇ ਉਹ ਪਰਲੀ ਸਾਈਡ ਵਾਲੀ ਹੈ ਖੜੀ। ਇਹ ਵੀ ਚਾਚੇ ਹੋਣਾਂ ਦੇ ਜੀ ਇਹ ਖੇਤ। ਤੇ ਇੱਧਰ ਮੱਕੀਆਂ ਦਾ ਵੀ ਕੰਮ ਤਕਰੀਬਨ ਪੱਕ ਚੱਲੀਆਂ, ਬਸ ਮੁੱਕਣੇ ਵਾਲਾ ਹੀ ਇਹਦਾ ਵੀ ਕੰਮ। ਤੇ ਵਿੱਚ ਵਿੱਚ ਛੰਗਾਈ ਵੀ ਚੱਲਦੀ ਬੂਟਿਆਂ ਦੀ। ਅਸੀਂ ਆਹ ਛਾਂਗਣੇ ਜੀ, ਬਾਕੀ ਛਾਂਗ ਹੋ ਗਏ ਸਾਰੇ, ਆਹੀ ਰਹਿ ਗਏ, ਇਹਦੀ ਵੀ ਛੰਗਾਈ ਕਰਾਂਗੇ ਜੀ। ਤੇ ਬਾਕੀ ਆਪਣੀ ਹਲਦੀ ਵੀ ਐਨ ਠੀਕ ਹੈ ਜੀ, ਗਡਾਈ ਕਰਕੇ ਐਨ ਵਧੀਆ ਹੋ ਗਈ। ਆਹ ਸਿਰੇ ਤੱਕ ਹਲਦੀ ਲਾਈ ਵੀ, ਇਹ ਵੀ ਦਿਖਾਉਂਦੇ ਤੁਹਾਨੂੰ ਪੂਰੀ। ਉਹ ਦੇਖੋ ਜੀ, ਆਹ ਲਾਈ ਵੀ ਸਿਰੇ ਤੱਕ ਐਨ ਹਲਦੀ, ਪੂਰਾ ਇੱਕ ਕਿਆਰਾ। ਇਹ ਅਸੀਂ ਐਤਕੀਂ ਨਹੀਂ ਪੱਟਣੀ ਹੈਗੀ, ਕਿਉਂਕਿ ਐਤਕੀਂ ਬਹੁਤ ਆ ਹਲਦੀ ਪਈ ਕਰੀ, ਅਗਲੇ ਸਾਲ ਪੱਟਾਂਗੇ। ਬਾਕੀ ਅੱਜ ਦੀ ਵੀਡੀਓ ਇੱਥੇ ਤੱਕ ਤੀ ਜੀ। ਚੈਨਲ ਨੂੰ ਲਾਈਕ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਆ ਕਰੋ। ਧੰਨਵਾਦ ਜੀ।